ਅੰਕਲ, ਅੱਜ ਪੇਸ਼ੀ ਸੀ, ਕੀ ਕੁਝ ਹੋਇਆ ਜੀ ਪੇਸ਼ੀ ਤੇ?
ਅੰਕਲ ਜੀ, ਅੱਜ ਪੇਸ਼ੀ ਸੀਗੀ ਜੀ।
ਬਸ ਅੱਜ ਕੁਝ ਖਾਸ ਨਹੀਂ ਹੋ ਸਕਿਆ ਕਿਉਂਕਿ ਵਕੀਲ ਭਰਾਵਾਂ ਦੀ ਕੋਈ ਅੱਜ ਸਟ੍ਰਾਈਕ ਵਗੈਰਾ ਸੀਗੀ, ਉਹਦਾ ਕਰਕੇ ਅਦਾਲਤ ਦਾ ਕੰਮ ਅ, ਪ੍ਰਭਾਵਿਤ ਹੋਇਆ ਹੈ ਨਾ। ਅਗਲੀ ਤਰੀਕ ਪਾ ਦਿੱਤੀ ਗਈ ਹੈ ਸੋਲਾਂ ਅੱਠ, ਹੁਣ ਜਿਹੜੀਆਂ ਗਵਾਹੀਆਂ ਨੇ ਅਗਲੀ ਡੇਟ ਤੇ ਹੋਣੀ ਹੈ।
ਗਵਾਹ ਪੇ ਗਵਾਹ ਪੇਸ਼ ਹੋਏ ਨੇ ਜੀ ਅੱਜ ਆਏ ਸੀਗੇ ਜੀ?
ਹਾਂਜੀ, ਚਲੋ ਗਵਾਹਾਂ ਬਾਰੇ ਤਾਂ ਆਪਾਂ ਨਾ ਕੋਈ ਨਾ ਹੀ ਡਿਸਕਸ ਕਰੀਏ, ਕੋਈ ਇੱਦਾਂ ਦੀ ਗੱਲ ਨਹੀਂ, ਸਭ ਕੁਝ ਓਕੇ ਹੈ।
ਅਹ ਚਰਨਜੀਤ ਚੰਨੀ ਵੱਲੋਂ ਸੰਸਦ ਦੇ ਵਿੱਚ ਫਿਰ ਸਿੱਧੂ ਦੇ ਲਈ ਲਈ ਆਵਾਜ਼ ਉਠਾਈ ਗਈ ਹੈ ਜੀ।
ਵਧੀਆ ਗੱਲ ਹੈ, ਉਹਨਾਂ ਦੇ ਬਰਾਬਰ ਦਾ ਐਮ ਪੀ ਹੈ, ਜੇ ਉਹਦੇ ਬਾਰੇ ਉਹ ਰੱਖਦੇ ਨੇ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਤੇ ਜੇ ਉਹਦੇ ਬਾਰੇ ਕੋਈ ਗੱਲ ਕੀਤੀ ਹੈ ਤਾਂ ਮੇਰੇ ਖਿਆਲ ਵਧੀਆ, ਕੋਈ ਇਹਦੇ 'ਚ ਕੋਈ ਨੁਕਸਾਨ ਵਾਲੀ ਗੱਲ ਨਹੀਂ। ਲੋਕ ਫਤਵਾ ਹੈ, ਲੋਕਾਂ ਨੇ ਇਹ ਕਿਆ ਸਭ ਤੋਂ ਵੱਧ ਵੋਟ ਲੈ ਕੇ ਉਹ ਅਹ, ਜਿੱਤੇ ਨੇ, ਤਾਂ ਉਹਨਾਂ ਨੂੰ ਹੱਕ ਹੈ ਉਹ ਆਪਣੀ ਗੱਲ ਸੰਸਦ ਦੇ ਵਿੱਚ ਰੱਖ ਸਕਦੇ ਆ। ਤਾਂ ਮੇਰੇ ਖਿਆਲ ਮੈਨੂੰ ਤਾਂ ਨਹੀਂ ਕੋਈ ਲੱਗਦਾ ਕੁਛ ਗਲਤ ਕੀਤਾ ਉਹਨਾਂ ਨੇ।
ਪਿਛਲੇ ਦਿਨੀ ਅਪੀਲ ਵੀ ਕੀਤੀ ਸੀ ਤੁ- ਤੁਹਾਡੇ ਵੱਲੋਂ Punjab ਦੇ ਸਾਰੇ ਸੰਸਦਾਂ ਨੂੰ ਜੀ, ਇੱਕ ਪੋਸਟਰ ਆਈ ਜੀ।
ਹਾਂ ਬਿਲਕੁਲ, ਜੋ ਬੇਨਿਯਮੀਆਂ ਹੋਈਆਂ ਨੇ, ਜੋ ਸਾਡੇ ਵਰਗਿਆਂ ਨਾਲ ਧੱਕੇ ਹੋਏ ਨੇ, ਮੈਂ ਉਹ ਸਾਰੇ ਸੰਸਥਾ ਨੂੰ ਅਪੀਲ ਕੀਤੀ ਹੈ ਇਸ ਦੇ ਕਰਕੇ ਵੀ ਜੇ ਕੋਈ ਇੱਕ ਇੱਜ਼ਤਦਾਰ ਨਾਗਰਿਕ ਹੈ ਜਿਹੜਾ ਗੌਰਮੈਂਟ ਦਾ ਇੰਨਾ ਵੱਡਾ ਟੈਕਸ ਪੇਅਰ ਹੈ ਔਰ ਸੈਲੀਬ੍ਰਿਟੀ ਹੈ ਜਿਹਨੂੰ ਅਹ, ਦੁਨੀਆ ਭਰ ਦੇ ਵਿੱਚ ਲੋਕ ਪਿਆਰ ਕਰਦੇ ਹੈ, ਜੇਕਰ ਉਹੋ ਜਿਹੇ ਲੋਕ ਵੀ ਸੇਫ ਨਹੀਂ ਹੈਗੇ ਤਾਂ ਫਿਰ ਕੀ ਕਹਿ ਸਕਦੇ ਹਾਂ, ਇਹਨਾਂ ਸਰਕਾਰਾਂ ਦੀ ਕਾਹਦੀ ਗਰੰਟੀ ਰਹੇਗੀ। ਮੈਂ ਤੇਰਾਂ ਦੇ ਤੇਰਾਂ ਐਮਪੀਜ਼ ਨੂੰ, ਇੱਕ ਤਾਂ ਵਿਚਾਰਾ ਅੰਦਰ ਹੀ ਬੈਠਾ, ਉਹਨੇ ਕੀ ਕਰਨਾ, ਸਾਰਿਆਂ ਨੂੰ ਇੱਕ ਅਪੀਲ ਪਾਈ ਸੀ ਵੀ ਤੁਸੀਂ ਸਾਰੇ ਮਨੁੱਖੀ ਅਧਿਕਾਰਾਂ ਦੇ ਉੱਤੇ, ਲਾਅ ਐਂਡ ਆਰਡਰ ਦੀ ਹਾਲਤ ਦੇ ਉੱਤੇ ਜ਼ਰੂਰ ਉੱਥੇ ਰਿਕਾਰਡ ਦੇ ਵਿੱਚ ਦਰਜ ਕਰਵਾਓ ਜਿਹੜੀ ਸਾਡੀ ਜਸਟਿਸ ਦੀ ਜਿਹੜੀ ਮੰਗ ਹੈ। ਅਸੀਂ ਜਸਟਿਸ ਕਹਿੰਦੇ ਹਾਂ, ਜਸਟਿਸ ਤੋਂ ਭਾਵ ਇਹ ਹੋਇਆ ਨਾ ਵੀ ਕੋਰਟ ਦੇ ਵਿੱਚ ਹੈ ਨਾ, ਕੋਰਟਾਂ ਦੇ ਵਿੱਚ ਤਾਂ ਜੋ ਸਿਸਟਮ ਆ ਸਾਡਾ ਬਹੁਤ ਵਧੀਆ ਚੱਲ ਹੀ ਰਿਹਾ ਹੈ ਨਾ। ਸਾਡੀ ਜੋ ਅਹ, ਅਸੀਂ ਰੱਖਦੇ ਹਾਂ, ਸਾਨੂੰ ਦਿੱਕਤਾਂ ਅਸੀਂ ਕੋਰਟ ਅੱਗੇ ਹੀ ਰੱਖਦੇ ਹਾਂ। ਮੇਰਾ ਜਸਟਿਸ ਦੇ ਖਿਲਾਫ ਬੋਲਣ ਤੋਂ ਮਤਲਬ ਹੁੰਦਾ ਹੈ ਪੁਲਿਸ ਇਨਵੈਸਟੀਗੇਸ਼ਨ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਖਾਮੀਆਂ ਨੇ, ਮੈਂ ਉਹਨਾਂ ਦੇ ਖਿਲਾਫ ਬੋਲਦਾ ਹੁੰਦਾ। ਕਈ ਅ, ਭਰਾ ਮੈਨੂੰ ਇੱਦਾਂ ਕਹਿੰਦੇ ਨੇ ਵੀ ਤੁਸੀਂ ਅਦਾਲਤ 'ਚ ਨਹੀਂ ਕੁਛ ਨਹੀਂ, ਅਦਾਲਤ ਦੇ ਵਿੱਚ ਜੋ ਹੋਣਾ ਸਭ ਵਧੀਆ ਹੋ ਰਿਹਾ ਹੈ, ਸੁਣਿਆ ਜਾ ਰਿਹਾ ਜੋ ਤਰੀਕੇ, ਕਿਉਂਕਿ ਕੋਰਟ ਦੀ ਇੱਕ ਆਪਣੀ ਮਰਿਆਦਾ ਹੁੰਦੀ ਹੈ, ਸਮਾਂ ਲੱਗਦਾ, ਦੋਸ਼ੀ ਨੂੰ ਵੀ ਟਾਈਮ ਦਿੱਤਾ ਜਾਂਦਾ, ਮਦਈ ਪੱਖ ਵੀ ਆਪਣੇ ਰੱਖਦਾ, ਉਹ ਸਮਾਂ ਜ਼ਰੂਰ ਲੱਗਦਾ, ਪਰੰਤੂ ਸਟੈਪ ਬਾਈ ਸਟੈਪ ਗੱਲ ਅੱਗੇ ਵੱਧ ਜ਼ਰੂਰ ਰਹੀ ਹੈ। ਹਾਂ, ਸਾਡੀਆਂ ਸ਼ਿ- ਪੁਲਿਸ ਇਨਵੈਸਟੀਗੇਸ਼ਨ ਨੂੰ ਲੈ ਕੇ ਹਮੇਸ਼ਾ ਹੀ ਸਾਡੇ ਮਨ ਦੇ ਵਿੱਚ, ਚਾਹੇ ਸਾਡੇ ਵੱਲੋਂ ਸੁਝਾਏ ਗਏ ਨਾਮ, ਉਹਨਾਂ ਦੀ ਪੁੱਛ ਗਿੱਛ ਲਈ ਨਾ ਬੁਲਾਉ ਨਾ ਬੁਲਾਉਣਾ ਜਾਂ ਉਹ ਕਾਫੀ ਨੇ, ਕਿੰਨੀਆਂ ਕਿ ਨਵਾਂ ਲਵਾਂਗੇ, ਉਹਦੇ ਤੋਂ ਬੋਲਦੇ ਰਹਿੰਦੇ ਇਸ ਕਰਕੇ। ਤਾਂ ਮੈਂ ਸਾਰੇ ਐਮ ਪੀ ਸਾਹਿਬਾਨ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਸਾਡੀ ਇਹ ਗੱਲ ਨੂੰ ਜ਼ਰੂਰ ਸੰਸਦ ਦੇ ਵਿੱਚ ਰੱਖੋ।
ਇੱਕ ਬਿਨਾਂ ਡਰ ਭੈ ਤੋਂ ਜਾਂਚ ਕਰਨ ਦੇ ਵਿੱਚ ਕੀ ਪ੍ਰੋਬਲਮ ਹੈ? ਕੀ ਦੋਸ਼ੀ ਲੋਕ ਜਾਂ ਸ਼ੱਕੀ ਲੋਕ ਕਾਨੂੰਨ ਤੋਂ ਉੱਪਰ ਹੋ ਗਏ ਵੀ ਉਹਨਾਂ ਨੂੰ ਬੁਲਾਇਆ ਤੱਕ ਵੀ ਨਹੀਂ ਜਾਂਦਾ? ਜੇ ਉਹ ਆਉਂਦੇ ਵੀ ਹੈ ਤਾਂ ਉਹਨਾਂ ਨਾਲ ਇੱਕ ਇਹ ਜਿਹੜਾ ਵੀਆਈਪੀ ਟ੍ਰੀਟਮੈਂਟ ਉਹਨਾਂ ਨੂੰ ਦਿੱਤਾ ਜਾਂਦਾ ਸਾਰਾ ਇੱਥੇ ਆ ਕੇ। ਤਾਂ ਅਸੀਂ ਦੋਸ਼ੀਆਂ ਦੀ ਤਰ੍ਹਾਂ ਪੁੱਛਗਿੱਛ ਕਰਨ ਦੀ ਮੰਗ ਹਮੇਸ਼ਾ ਹੀ ਕਰਦੇ ਹਾਂ ਔਰ ਕਰਦੇ ਰਹਾਂਗੇ।
ਬਾਈ, ਸੰਸਦ 'ਤੇ ਜਿਵੇਂ ਆਵਾਜ਼ ਉੱਠ ਰਹੀ ਹੈ, ਲੱਗਦਾ ਹੈ ਕੋਈ ਗੱਲ ਤਣ ਪਤਨ ਲੱਗੂਗੀ ਜਿਹੜੀ ਮੰਗ ਕਰ ਰਹੇ ਹੋ?
ਦੇਖੋ ਬੇਟਾ, ਸਾਡੇ ਕੋਲ ਤਾਂ ਉਮੀਦ ਹੈ, ਅਸੀਂ ਉਮੀਦ ਕਦੇ ਵੀ ਨਹੀਂ ਖੋਈ। ਜੇ ਸੰਸਦ ਨਹੀਂ ਵੀ ਚੁੱਕਣਗੇ, ਫਿਰ ਵੀ ਅਸੀਂ ਆਪਣਾ ਕੰਮ ਕਰਦੇ ਰਹਿਣਾ। ਸਾਨੂੰ ਉਮੀਦ ਹੈ, ਕਦੇ ਸਰਕਾਰਾਂ ਵੀ ਬਦਲ ਜਾਂਦੀਆਂ ਨੇ, ਕੋਈ ਵੱਡੀ ਗੱਲ ਨਹੀਂ, ਫਿਰ ਵੀ ਇਹ ਜਸਟਿਸ ਮਿਲੂਗਾ ਜ਼ਰੂਰ, ਪਰੰਤੂ ਟਾਈਮ ਲੱਗੂਗਾ ਸਾਰਾ, ਕਿਉਂਕਿ ਜਿਹੜੀਆਂ ਮੌਜੂਦਾ Punjab ਸਰਕਾਰ ਹੈ, ਇਹ ਤਾਂ ਬਿਲਕੁਲ ਹੀ ਅੱਜ ਇਹ ਪੋਜੀਸ਼ਨ ਹੈ ਵੀ ਇਹ ਗੈਂਗਸਟਰਾਂ ਦੇ ਬਰਾਬਰ ਖੜੀ ਹੈ। ਕਿਸੇ ਵੀ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਚਾਹੇ ਫਿਰੌਤੀ ਦਾ ਕੇਸ ਲੈ ਕੇ ਉਹਨਾਂ ਕੋਲ ਚੱਲ ਜਾਓ, ਤਾਂ ਉੱਥੇ ਕੋਈ ਐਫ ਆਈ ਆਰ ਲਾਂਚ ਕਰਨ ਦੀ ਬਜਾਏ ਸਗੋਂ ਪੀੜਤ ਨੂੰ ਸਮਝਾਇਆ ਜਾਂਦਾ ਹੈ। ਇੱਕ ਵੀ ਗੱਲ ਸਰਕਾਰ ਵੱਲੋਂ ਗੈਂਗਸਟਰਾਂ ਦੇ ਖਿਲਾਫ ਨਹੀਂ ਕੀਤੀ ਗਈ। ਤੁਹਾਡੇ ਸਾਹਮਣੇ ਹਰਿਆਣਾ ਵੀ ਐਕਸ਼ਨ ਕਰਦਾ ਹੈ, ਹਰਿਆਣੇ ਦੀਆਂ ਜੇਲ੍ਹਾਂ ਦਾ ਹਾਲ ਵੀ ਦੇਖ ਲਓ, ਸਾਡੀਆਂ ਦਾ ਵੀ ਦੇਖ ਲਓ। ਤਾਂ Punjab ਸਰਕਾਰ ਦਾ ਤਾਂ ਮੈਂ ਇਹ ਸਭ ਤੋਂ ਨਿਕੰਮਾਪਨ ਹੀ ਕਹੂੰਗਾ ਇਸ ਗੱਲ ਦੇ ਵਿੱਚ ਵੀ ਇੰਨੀ ਲਾਪਰਵਾਹ ਗੌਰਮੈਂਟ ਮੈਂ ਨਹੀਂ ਦੇਖੀ ਅਜੇ ਤੱਕ।
ਵਕੀਲ ਸਾਹਿਬ, ਅੱਜ ਪੇਸ਼ੀ ਸੀ Sidhu Moosewala ਕਤਲ ਕੇਸ ਦੇ ਵਿੱਚ, ਕੀ ਕੁਝ ਹੋਇਆ ਜੀ ਅੱਜ ਮਾਨਯੋਗ ਅਦਾਲਤ ਵਿੱਚ?
ਅੱਜ ਜੋ ਪੇਸ਼ੀ ਸੀ, ਕਿਉਂਕਿ ਨਾ ਅਹ ਜਿਹੜੀ ਹੈਗੀ ਹੈ Chandigarh ਬਾਰ ਐਸੋਸੀਏਸ਼ਨ ਨੇ ਇੱਕ ਹੜਤਾਲ ਦੀ ਕਾਲ ਦਿੱਤੀ ਸੀ ਪੂਰੇ Punjab ਨੂੰ ਲੈ ਕੇ, ਤਾਂ ਇਸ ਕਰਕੇ ਮਾਨਸਾ ਬਾਰ ਐਸੋਸੀਏਸ਼ਨ ਨੇ ਵੀ ਜਿਹੜੀ ਉਸ ਕਾਲ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਸਾ ਕਚਹਿਰੀ ਦਾ ਵੀ ਜਿਹੜਾ ਅੱਜ ਕੰਮ ਸੀ ਉਹ ਹੜਤਾਲ ਸੀਗੀ। ਇਸ ਕਰਕੇ ਇਸ ਕੇਸ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਗਵਾਹੀ ਜਾਂ ਅੱਗੇ ਪ੍ਰੋਸੀਡਿੰਗ ਨਹੀਂ ਹੋ ਸਕੀਆਂ, ਤੇ ਜਿਸ ਕਰਕੇ ਮਾਨਯੋਗ ਅਦਾਲਤ ਨੇ ਜਿਹੜੀ ਇਹਦੀ ਅਗਲੀ ਪੇਸ਼ੀ ਹੈ ਉਹ ਸੋਲਾਂ ਅੱਠ ਦੋ ਹਜ਼ਾਰ ਚੌਵੀ ਨਿਸ਼ਚਿਤ ਕੀਤੀ ਹੈ।
ਅਹ ਦੋਸ਼ੀਆਂ ਦੀ ਅਹ, ਪੇਸ਼ੀ ਹੋਈ ਹੈ ਜੀ ਵਿਜੇ ਸਾਹਿਬ?
ਬਿਲਕੁਲ, ਦੋਸ਼ੀਆਂ ਦੀ ਵੀਸੀ ਚੱਲ ਰਹੀ ਹੈ। ਅ, ਕਾਫੀ ਨੰਬਰ ਆਫ ਜਿਹੜੇ ਹੈਗੇ ਅਕਿਊਜ਼ ਉਹ ਪੇਸ਼ ਹੋ ਚੁੱਕੇ। ਮੈਨੂੰ ਐਗਜ਼ੈਕਟ ਪਤਾ ਨਹੀਂ ਹੈਗਾ ਕਿਉਂਕਿ ਵਕੀਲ ਸਾਹਿਬਾਨਾਂ ਨੂੰ ਜਿਹੜਾ ਹੈਗਾ ਅੱਜ ਅੰਦਰ ਜਾਣ ਤੋਂ ਮਨਾਹੀ ਸੀ ਹੜਤਾਲ ਹੋਣ ਕਰਕੇ। ਉਹ ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉੱਦਾਂ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਉਹ ਜਿਹੜੀ ਵੀ ਪੇਸ਼ੀ ਹੈ ਉਹ ਵੀਸੀ ਰਾਹੀਂ ਹੀ ਹੋ ਰਹੀ ਹੈ ਸਾਰੇ ਦੋਸ਼ੀਆਂ ਦੀ।